ਇਨਾਮ ਨਿਕਲਿਆ, ਕਿੰਨੀ ਖੁਸ਼ੀ ਹੋਈ?
ਸਰ, ਬਹੁਤ ਖੁਸ਼ੀ ਮਹਿਸੂਸ ਹੋਈ, ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋਈ ਆ ਸਾਨੂੰ। ਹਾਂਜੀ, ਇਹ ਖੁਸ਼ੀ ਕਿ ਅਸੀਂ ਬਿਆਨ ਨਹੀਂ ਕਰ ਸਕਦੇ ਵੀ ਇੰਨੀ ਖੁਸ਼ੀ ਹੋਈ ਆ ਸਾਨੂੰ।
ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਅਸੀਂ ਸਰ ਫਤਿਹਗੜ੍ਹ ਦੇ ਰਹਿਣ ਵਾਲੇ ਆ, ਕੋਰੋਟਨ ਫਤਿਹਗੜ੍ਹ ਆ, ਮੋਗੇ ਦੇ ਇਸ ਨਾਲ ਵਾ। ਹਾਂਜੀ।
ਕਿਵੇਂ ਪਤਾ ਲੱਗਾ ਜਦੋਂ ਤੁਹਾਡਾ ਨਾਮ ਨਿਕਲਿਆ?
ਸਰ, ਅਸੀਂ ਵੈਸੇ ਹੀ ਬੈਠੇ ਰਹੇ ਸੀਗੇ ਤੇ ਸ਼ਰਮਾ ਭਾਜੀ ਦਾ ਸਾਨੂੰ ਕਾਲ ਗਿਆ ਵੀ ਤੁਹਾਡੀ ਲਾਟਰੀ ਪਾਈ ਹੋਈ ਹੈਗੀ ਤੇ ਵੀ ਤੁਸੀਂ ਆਪਦਾ ਨੰਬਰ ਚੈੱਕ ਕਰੋ ਵੀ ਤੁਹਾਡੀ ਲਾਟਰੀ ਨਿਕਲ ਗਈ ਆ। ਸਰ, ਸਾਡੀ ਉਦੋਂ ਖੁਸ਼ੀ ਦਾ ਕੋਈ ਹੱਲ ਨਹੀਂ ਸੀ, ਸ਼ਰਮਾ ਭਾਜੀ ਨੇ ਜਦੋਂ ਸਾਨੂੰ ਕਾਲ ਲਾਈ ਹੈਗੀ। ਇਹ ਤਾਂ ਮੇਰੇ ਘਰ ਵਾਲਾ ਵੀ ਮਾਤਾ ਦੇ ਆਉਂਦੇ ਹੁੰਦੇ ਸੀ ਕਾਲੀ ਦੇ ਜੀਰੇ ਮੰਦਿਰ ਤੇ, ਤੇ ਲੋਟਰੀ ਇਹਨਾਂ ਕੋਲੇ ਪਾ ਕੇ ਗਏ ਸੀ। ਥੋੜ੍ਹਾ ਸਾਨੂੰ ਫਿਰ ਭਾਜੀ ਨੇ ਦੋ ਤਿੰਨ ਘੰਟਿਆਂ ਬਾਅਦ ਹੀ ਫੋਨ ਲਾਤਾ ਵੀ ਤੁਹਾਡੀ ਲਾਟਰੀ ਨਿਕਲ ਆਈ ਹੈਗੀ।
ਇਹ ਪੈਸੇ ਨਾਲ ਕੀ ਕਰੋਗੇ ਅੱਗੇ?
ਭਾਜੀ, ਬੱਚਿਆਂ ਦਾ ਭਵਿੱਖ ਬਣਾਵਾਂਗੇ। ਤਿੰਨ ਬੱਚੇ ਆ ਮੇਰੇ। ਹਾਂਜੀ, ਇੱਕ ਬੱਚਾ ਥੋੜਾ ਮੇਰਾ ਵੀ ਸੁਣਦਾ ਬੋਲਦਾ ਨਹੀਂਗਾ, ਥੋੜਾ ਉਹਨਾਂ ਦਾ ਵੀ ਇਲਾਜ ਕਰਵਾਵਾਂਗੇ। ਕੁਛ ਬੱਚੇ ਦੋ ਮੇਰੇ, ਉਹਨਾਂ ਨੂੰ ਪੜ੍ਹਾਵਾਂ ਲਿਖਾਵਾਂਗੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਰ ਵੀਰਪਾਲ ਹੈਗਾ, ਮੇਰੇ ਹਸਬੈਂਡ ਦਾ ਨਾਮ ਜਸਮੇਲ ਸਿੰਘ ਆ।
ਜਸਮੇਲ ਸਿੰਘ ਜੀ।
ਅਹ ਕਿੰਨੇ ਦੀ ਤੁਹਾਡੀ ਲਾਟਰੀ ਨਿਕਲੀ, ਕਿੰਨੇ ਦੀ ਲਈ ਹੈਗੀ ਸੀਗੀ?
ਛੇ ਰੁਪਏ ਦੀ ਲਾਟਰੀ ਲਈ ਸੀਗੀ ਜੀ ਕੱਲ ਤੇ ਇੱਕ ਕਰੋੜ ਰੁਪਏ ਦਾ ਇਨਾਮ ਨਿਕਲਿਆ ਜੀ ਉਹਦੇ ਵਿੱਚ।
ਕਿੰਨੀ ਖੁਸ਼ੀ ਹੋ ਰਹੀ ਹੈ?
ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਜੀ।
ਕਦੋਂ ਤੋਂ ਤੁਸੀਂ ਪਾ ਰਹੇ ਹੈਗੇ ਸੀਗੇ?
ਪਹਿਲਾਂ ਵੀ ਇੱਕ ਦੋ ਵਾਰ, ਇੱਕ ਵਾਰ ਦੋ ਵਾਰ ਪਹਿਲਾਂ ਕਿਸਮਤ ਅਜਮਾਈ ਆ, ਪਰ ਇਸ ਵਾਰ ਸ਼ਰਮਾ ਜੀ ਤੋਂ ਜੀਰੇ ਤੋਂ ਲਾਟਰੀ ਪਾਈ ਸੀਗੀ, ਜਿਹਦੇ ਵਿੱਚ ਕਿ ਛੇ ਰੁਪਈਆਂ ਵਿੱਚ ਇੱਕ ਕਰੋੜ ਰੁਪਏ ਦਾ ਇਨਾਮ ਲੱਗ ਗਿਆ ਜੀ।
ਕੀ ਕੰਮ ਕਰਦੇ ਹੈਗੇ ਹੋ?
ਮੈਂ ਜੀ ਸੇਲਜ਼ਮੈਨੀ ਦਾ ਕੰਮ ਕਰਦਾ, ਭੱਠੇ ਤੋਂ ਇੱਟਾਂ ਦੀ ਸਪਲਾਈ ਦਾ ਜੀ।
ਤਾਂ ਜਦੋਂ ਇਨਾਮ ਨਿਕਲਿਆ ਤਾਂ ਕਿਵੇਂ ਦਾ ਕਿਵੇਂ ਦੀ ਖੁਸ਼ੀ ਸੀਗੀ?
ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋਈ ਜੀ ਉਸ ਸਮੇਂ।
ਇਹਨਾਂ ਪੈਸਿਆਂ ਦਾ ਕੀ ਕਰੋਗੇ ਤੁਸੀਂ?
ਕੁਛ ਤਾਂ ਜੀ ਸਰ ਕਰਜ਼ੇ ਸੀਗੇ, ਉਹ ਤਾਰਾਂਗੇ ਜੀ, ਬਾਕੀ ਬੱਚਿਆਂ ਦੇ ਭਵਿੱਖ ਵਾਸਤੇ ਕੋਈ ਚੰਗਾ ਕਾਰੋਬਾਰ ਉਹਨਾਂ ਨੂੰ ਕਰਕੇ ਦਿਆਂਗੇ ਤੇ ਜੋ ਕੋਈ ਕਿਸੇ ਨੂੰ ਕੋਈ ਮਾਲੀ ਸਹਾਇਤਾ ਦੀ ਜ਼ਰੂਰਤ ਹੋਊਗੀ, ਜਿੰਨੇ ਜੋਗੇ ਹੋਵਾਂਗੇ ਉਹ ਵੀ ਜ਼ਰੂਰ ਕਰਾਂਗੇ ਜੀ।
ਕਿੰਨਾ ਕਰਜ਼ਾ ਹੈਗਾ ਸੀਗਾ?
ਕਰਜ਼ਾ ਹੈਗਾ ਵੀਹ ਪੱਚੀ ਲੱਖ ਦੇ ਕਰੀਬ ਜੀ।
ਤਾਂ ਹੁਣ ਉਹ ਸਾਰਾ ਲਾਹ ਦੋਗੇ?
ਸਾਰਾ ਲਾਹ ਦਾਂਗੇ ਜੀ, ਸਾਰਾ ਫ੍ਰੀ ਹੋ ਜਾਊ।
ਬੱਚੇ ਹੈਗੇ ਆ?
ਬੱਚੇ ਹੈਗੇ ਜੀ।
ਕੀ ਸੋਚਦੇ ਜੇ ਅੱਗੇ ਇੰਨੇ ਪੈ- ਇੰਨੇ ਪੈਸਿਆਂ ਦੇ ਨਾਲ ਬੱਚਿਆਂ ਦਾ ਕੀ ਕਰੋਗੇ?
ਬੱਚਿਆਂ ਦਾ ਫਿਊਚਰ ਫਿਊਚਰ ਸਿਕਿਉਰ ਕਰਨ ਦੀ ਕੋਸ਼ਿਸ਼ ਕਰਾਂਗੇ ਜੀ ਅਸੀਂ, ਪੜ੍ਹਾਈ ਵੱਲ ਧਿਆਨ ਦੇਵਾਂਗੇ ਜਾਂ ਕੋਈ ਬਿਜ਼ਨਸ ਉਹਨਾਂ ਨੂੰ ਕਰਨ ਦੀ ਕੋਸ਼ਿਸ਼ ਕਰਾਂਗੇ ਜੀ।
ਕੀ ਨਾਮ ਹੈ ਤੁਹਾਡਾ?
ਜਸਮੇਲ ਸਿੰਘ ਜੀ।
ਆ ਨਾਮ ਨਿਕਲਿਆ ਹੈਗਾ ਤੁਹਾਡੇ?
ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਜੀ।
ਕਿੰਨੇ ਦਾ ਨਿਕਲਿਆ, ਕਿੰਨੇ ਦਾ?
ਇਹ ਕੱਲ ਜੀ ਇੱਕ ਵਜੇ ਇੱਕ ਵਜੇ ਨਿਕਲਿਆ ਜੀ। ਆਹ ਟਿਕਟ ਨੰਬਰ ਛਪੰਜਾ ਈ ਬਿਆਲੀ ਇੱਕ ਸੌ ਚਾਲੀ, ਇਹਦੇ ਤੇ ਕੱਲ ਇੱਕ ਕਰੋੜ ਰੁਪਏ ਦਾ ਇਨਾਮ ਲੱਗਿਆ ਛੇ ਰੁਪਏ ਦੀ ਲਾਟਰੀ ਦੇ ਵਿੱਚ ਸਾਡੇ ਕੋਲ।
ਹੂੰ ਕਿੱਥੋਂ ਦਾ ਪਰਿਵਾਰ ਹੈਗਾ ਸੀ?
ਇਹ ਮੋਗੇ ਦੇ ਜ਼ਿਲ੍ਹੇ ਦੇ ਆ ਜੀ, ਮੋਗੇ ਦੇ ਨਾਲ ਪਿੰਡ ਦੇ ਆ ਜਸਮੇਲ ਸਿੰਘ ਜੀ। ਤੇ ਜੀਰੇ ਦੇ ਵਿੱਚ ਪਹਿਲੀ ਵਾਰੀ ਇਤਿਹਾਸ ਦੇ ਵਿੱਚ ਜੀਰੇ ਦੇ ਵਿੱਚ ਪਹਿਲੀ ਵਾਰੀ ਇੱਕ ਕਰੋੜ ਦਾ ਇਨਾਮ ਲੱਗਿਆ। ਸਾਰੇ ਜੀਰੇ ਵਾਲੇ ਲਾਂਭਾ ਦਿੰਦੇ ਵੀ ਜੀਰੇ ਨਾਮ ਨਹੀਂ ਲੱਗਦਾ, ਨਾਮ ਨਹੀਂ ਲੱਗਦਾ, ਤੇ ਪਹਿਲੀ ਵਾਰ ਜੀਰੇ ਦੇ ਵਿੱਚ ਇੱਕ ਕਰੋੜ ਦਾ ਇਨਾਮ ਲੱਗਿਆ ਸ਼ਰਮਾ ਲਾਟਰੀ ਸਟਾਲ ਜੀਰਾ ਤੋਂ।
ਕੀ ਨਾਮ ਹੈ ਤੁਹਾਡਾ ਪੂਰਾ?
ਮੇਰਾ ਨਾਮ ਗੁਲਸ਼ਨ ਕੁਮਾਰ ਸ਼ਰਮਾ ਜੀ।
ਨਾਮ ਨਿਕਲਿਆ, ਕਿੰਦਾ ਨਿਕਲਿਆ ਹੈਗਾ, ਕਿੱਥੋਂ ਦੇ ਹੈਗੇ ਸੀਗੇ?
ਬੜੀ ਖੁਸ਼ੀ ਹੁੰਦੀ ਹੈ ਜੀ। ਅ, ਜ- ਜਿਨ੍ਹਾਂ ਜਿਨ੍ਹਾਂ ਦਾ ਇਨਾਮ ਨਿਕਲਿਆ, ਉਹ ਮੋਗੇ ਦੇ ਰਹਿਣ ਵਾਲੇ ਨੇ। ਜਸਮੇਲ ਸਿੰਘ ਉਹਨਾਂ ਦਾ ਨਾਮ ਹੈ। ਭੱਠੀ ਦੇ ਕੰਮ ਕਰਦੇ ਆ ਜੀ। ਬੜੇ ਬੜਾ ਬੜਾ ਗਰੀਬ ਪਰਿਵਾਰ ਸੀ, ਬੜੀ ਲੋੜ ਸੀ ਉਹਨਾਂ ਨੂੰ ਪੈਸੇ ਦੀ, ਤੇ ਛੇ ਰੁਪਈਆਂ ਦੀ ਟਿਕਟ ਪਾਈ, ਕਰੋੜ ਦਾ ਇਨਾਮ ਨਿਕਲ ਆਇਆ ਜੀ, ਕਰੋੜ ਦਾ। ਉਹਨਾਂ ਦੀ ਜੂਨਾਂ ਹੀ ਬਦਲ ਗਿਆ ਜੀ ਹੁਣ ਤਾਂ ਇੱਕ ਕਰੋੜ ਦਾ ਇਨਾਮ ਜਿੱਤ ਕੇ।
ਤਾਂ ਅ, ਕਿੰਨੀ ਖੁਸ਼ੀ ਹੋਈ ਹੈ ਅ, ਨਿਕਲ ਨਿਕਲਿਆ ਹੈਗਾ ਔਰ ਇਹ ਰੈਗੂਲਰ ਨਿਕਲ ਰਹੇ ਹੈਗੇ ਆ ਲੋਕਾਂ ਦੇ?
ਹਾਂਜੀ, ਖੁਸ਼ੀ ਤਾਂ ਬੜੀ ਹੁੰਦੀ ਪਈ ਹੈ ਜੀ, ਅਲਫਾਜ਼ ਹੀ ਨਹੀਂ ਇਕੱਠੇ ਹੋ ਪਾ ਰਹੇ, ਇੰਨੀ ਖੁਸ਼ੀ ਹੋ ਰਹੀ ਹੈ, ਇੰਨੀ ਐਕਸਾਈਟਮੈਂਟ ਹੈ। ਆਪਾਂ ਇੰਨਾ ਨੱਚਿਆ ਟੱਪਿਆ, ਪਤਾ ਹੀ ਲੱਗ ਰਿਹਾ ਕਿੰਨੀ ਖੁਸ਼ੀ ਹੁੰਦੀ ਪਈ ਹੈ, ਪੈਰ ਵੀ ਜ਼ਮੀਨ ਤੇ ਨਹੀਂ ਲੱਗਦੇ ਪਏ। ਇੱਕ ਕਰੋੜ ਦਾ ਇਨਾਮ ਨਿਕਲ ਆਇਆ ਜੀ। ਬੜੇ ਕਰੋੜਪਤੀ ਬਣ ਚੁੱਕੇ ਐਨਕੇ ਏਜੰਸੀ ਫਿਰੋਜ਼ਪੁਰ ਸਿਟੀ ਤੋਂ। ਜਿਹੜਾ ਕੱਲ ਬਣਿਆ, ਉਹ ਚੌਥਾ ਕਰੋੜਪਤੀ ਸੀ। ਜੀਰੇ ਦੀ ਜਿਹੜੀ ਦੁਕਾਨ ਹੈਗੀ ਐਨਕੇ ਏਜੰਸੀ ਦੀ, ਸ਼ਰਮਾ ਜੀ ਲੋਟਰੀ ਸਟਾਲ ਜੀਰਾ, ਉੱਥੇ ਨਿਕਲਿਆ ਜੀ ਕਰੋੜ ਦਾ ਇਨਾਮ। ਜੀਰੇ ਦੇ ਵਿੱਚ ਪਹਿਲਾ ਕਰੋੜਪਤੀ ਬਣਿਆ ਜੀ ਛੇ ਰੁਪਈਆਂ ਦੀ ਟਿਕਟ ਦੇ ਵਿੱਚ। ਬੜੀ ਖੁਸ਼ੀ ਹੁੰਦੀ ਪਈ ਹੈ ਜੀ। ਬੜੇ ਮਤਲਬ ਇਹ ਨਾ ਇੱਥੇ ਟਿਕਟਾਂ ਨਹੀਂ ਮਿਲਦੀਆਂ, ਇੱਥੇ ਤੁਹਾਨੂੰ ਤੁਹਾਡੇ ਸੁਪਨੇ ਖੁੱਲਦੇ ਨੇ, ਤੁਹਾਡੀ ਤਕਦੀਰਾਂ ਬਦਲ ਜਾਂਦੀਆਂ। ਛੇ ਰੁਪਈਆਂ ਦੀ ਟਿਕਟ ਤੁਹਾਡੀ ਖੁਸ਼ੀਆਂ ਦੀ ਚਾਬੀ ਹੈ ਜੀ, ਜੋ ਤੁਹਾਨੂੰ ਕਰੋੜ ਦਾ ਇਨਾਮ ਦਿੰਦੀ ਪਈ ਹੈ।
ਕੀ ਨਾਮ ਹੈ ਸਰ ਤੁਹਾਡਾ ਪੂਰਾ?
ਮੇਰਾ ਨਾਮ ਪਰਵਿੰਦਰਪਾਲ ਸਿੰਘ ਹੈ ਜੀ, ਮੈਂ ਐਨਕੇ ਏਜੰਸੀ ਫਿਰੋਜ਼ਪੁਰ ਸਿਟੀ ਤੋਂ।